ਸਰਜੀ ਕੀ ਪਤਾ ਹੈ ਜਰੂਰੀ ਵਜਨ ਕਰਨੇ ਆ ਸੌਣ ਲਿਓ ਸਮਾਂ ਥੋੜਾ ਜਗਰਾਉ ਤੋਂ ਰਾਏਕੋਟ ਜਾਂਦੇ ਨੂੰ ਰਾਹ ਦੇ ਵਿੱਚ ਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਇੱਕ ਢੇਰਾ ਹੁੰਦਾ ਵਾ ਗੁਰਦਾਰਾ ਚਰਨ ਘਾੜ ਸਾਹਿਬ ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ ਜਿਹੜਾ ਚੁੰਨੀਆਂ ਜੀਆਂ ਬੰਨ ਕੇ ਰਾਹ ਦਾ ਸਿਰ ਤੇ ਗਲਾ ਬਲੂ ਦੇ ਫੁੱਲ ਲੱਛਣ ਜਿਹਾ ਵਾ ਕਰਦਾ ਹੁੰਦਾ ਸੀ ਇੱਕ ਕੰਪਲੇਂਟ ਆਈ ਆ ਸਾਡੇ ਕੋਲੇ ਬੀਬੀ ਘਰੇ ਆਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼ ਬਾਬਾ ਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਸਾਨੂੰ ਦੇ ਦੇਣੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ ਓਕੇ ਆ ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਦੀ ਗੱਲਬਾਤ ਕਰਨ ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ ਸਮੂਹ ਸੰਪਰਦਾਵਾਂ ਇੱਥੇ ਬੋਰਡ ਲੱਗਾ ਨਾਂ ਅੰਸਰ ਠੜਦਾ ਸਮੂਹ ਜਥੇਬੰਦੀਆਂ ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ ਬਾਬਾ ਬਲਜਿੰਦਰ ਸਿੰਘ ਚਰਨ ਘਾਟਾ ਦੇ ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ ਬਾਬੇ ਦੀ ਸਰਵਿਸ ਕੀਤੀ ਆ ਟਿਕਾ ਕੇ ਬਲਾਤਕਾਰ ਹੋਇਆ ਉੱਥੇ 4 ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ ਬਾਬਾ ਜੀ ਇਹ ਕੀ ਦੱਸ ਦਿਓ ਕਿ ਕੋਈ ਬਾਬਾ ਸਾਰਾ ਕੁਝ ਮੰਨਿਆ ਵੀਡੀਓ ਰਿਕਾਰਡ ਆ ਸੰਭਵ ਤਾਂ ਕੋਈ ਸਾਥ ਨਾ ਦੇਵੇ ਬਾਬੇ ਦਾ ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਇਹ ਕੁੜੀ ਨੇ ਬਾਬੇ ਨੇ ਸਾਹਮਣੇ ਬੈਠ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਵਾਰੀ ਕੁੜੀ ਨਾਲ ਉਹਨੂੰ ਇੱਥੇ 40 40 ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ ਪੂਰਾ ਸਭ ਦੇ ਬੰਦ ਠੀਕ ਆ ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ ਬਾਬੇ ਨੇ ਇੱਥੇ ਬੇਇੱਜ਼ਤੀ ਕੀਤੀ ਆ ਹਨ ਵਹੀਆਂ ਕੁੜੀਆਂ ਕੁਵਾਰੀਆਂ ਕੁੜੀਆਂ ਦੀ ਪੱਤ ਲੁੱਟ ਕੇ ਜਿਹੜਾ ਵੀ ਬਾਬਾ ਆ ਜਾਂ ਜਿਹੜਾ ਵੀ ਸਾਥ ਇਹਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ ਤੇ ਬਾਬੇ ਦੇ ਕਿਵੇਂ ਛੱਤਰ ਪਏ ਆ ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦੇਾਂਗੇ ਇਹ ਆ ਬਾਬਾ ਬੈਠਾ ਵਾ ਇੱਥੇ ਤੁਹਾਨੂੰ ਦਿਖਾ ਦਿੰਨੇ ਆ ਇਹ ਨਾ ਕਿ ਉਹ ਝੂਠ ਸੀ ਆ ਬਾਬਾ ਬੈਠਾ ਆ ਮੈਂ ਬੈਠਾ ਜੀ ਤੋਂ ਰਾਜੀ ਨਾਮੇ ਦੀ ਗੱਲ ਕਰਨ ਆਇਆ ਬਾਬਾ ਅੱਜ ਦੀ ਫੋਟੋ ਆ ਇਹ ਠੀਕ ਆ ਤੇ ਬਾਕੀ ਨਾਲ ਸੀਗੇ ਬਾਈ ਰਾਜੂ ਹੋਣੀ ਬਾਈ ਜਗਦੀਪ ਸਰਪੰਚ ਬਾਈ ਕੌਕਿਆ ਤੋਂ ਸਰਪੰਚ ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ ਤੇ ਆ ਸਥਾਨ ਆ ਬਾਹਰ ਆ ਸਥਾਨ ਆ ਠੀਕ ਆ ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ ਸਾਰਾ ਇਹਨਾਂ ਦੇ ਲਾਮ ਲਾਸ਼ ਕਰਨ ਨਾਲ ਰਲਿਆ ਹੋਇਆ ਸੀ ਕਰਦੇ ਆ ਹੁਣ ਕਾਰਵਾਈ ਫੋਨ ਪਾਣ ਬਾਬਿਆਂ ਦੇ ਕੋਲੇ ਹੈਗੇ ਸਾਡੇ ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਵੇਖਣਾ ਮੈਂ ਲਾਈਵ ਤੇ ਸ਼ੇਅਰ ਕਰ ਦਿਓ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਖਾੜੇ ਕੋਲੇ ਜਿਹੜਾ ਹੈਗਾ ਸਥਾਨ ਸਰਵਿਸ ਕਰਤੀ ਟਕਾ ਕੇ ਜਿਹੜੇ ਸਖਰਜੀ ਕੀ ਪਤੇ ਜ਼ਰੂਰੀ ਵਜਨ ਕਰਨੇ ਆ ਸੁਣ ਲਿਓ ਸਮਾਂ ਥੋੜਾ ਜਗਰਾਉ ਤੋਂ ਰਾਏਕੋਟ ਜਾਂਦੇ ਨੂੰ ਰਾਹ ਦੇ ਵਿੱਚ ਖਾੜੇ ਵਾਲੇ ਪੁਲ ਦੇ ਖੱਬੇ ਹੱਥ ਮੁੜ ਕੇ ਕਡੇਰਾ ਹੁੰਦਾ ਵਾ ਗੁਰਦਾਰਾ ਚਰਨ ਘਾਟ ਸਾਹਿਬ ਜਿੱਥੇ ਬਾਬਾ ਬਲਜਿੰਦਰ ਸਿੰਘ ਉੱਥੇ ਸੇਵਾ ਕਰਦੇ ਜਿਹੜਾ ਚੁੰਨਗੀਆਂ ਬਣ ਕੇ ਰਾਹ ਦਾ ਸਿਰ ਤੇ ਗਲਾ ਬਲੂ ਦੇ ਫੁੱਲ ਲੱਛਣ ਜੀ ਵਾਵਾ ਕਰਦਾ ਹੁੰਦਾ ਸੀ ਇੱਕ ਕੰਪਲੇਂਟ ਆਈ ਆ ਸਾਡੇ ਕੋਲੇ ਬੀਬੀ ਘਰ ਹੈਈ ਸੀ ਵੀ ਮੈਨੂੰ 2 ਸਾਲ ਉਸ ਬਾਬੇ ਨੇ ਨਜਾਇਜ਼ ਬਾਜੀ ਨੇ ਅੱਗੋਂ ਸਾਨੂੰ 10 ਲੱਖ ਰੁਪਏ ਦਾ ਆਫਰ ਕੀਤਾ ਵੀ 10 ਲੱਖ ਰੁਪਏ ਸਾਨੂੰ ਦੇ ਦਿੰਨੇ ਆ ਤੇ ਤੁਸੀਂ ਇਸ ਚੀਜ਼ ਨੂੰ ਸ਼ਾਂਤ ਕਰੋ ਅਸੀਂ ਉਹਨਾਂ ਨੂੰ ਹਾਂ ਕਰ ਦਿੱਤੀ ਵੀ ਠੀਕ ਆ ਓਕੇ ਆ ਤੇ ਬਾਬਾ ਜਦੋਂ ਸਾਡੇ ਨਾਲ ਸੰਪਰਕ 'ਚ ਆਇਆ ਪੈਸਿਆਂ ਦੀ ਗੱਲਬਾਤ ਕਰਨ ਤੇ ਬਾਬਾ ਅਸੀਂ ਸਰਵਿਸ ਕਰਤੀ ਬਾਬੇ ਦੀ ਟਿਕਾ ਕੇ ਸਮੂਹ ਸੰਪਰਦਾਵਾਂ ਇੱਥੇ ਬੋਰਡ ਲੱਗਾ ਨਾਂ ਅੰਸਰ ਠੜਦਾ ਸਮੂਹ ਜਥੇਬੰਦੀਆਂ ਸਮੂਹ ਬਾਬੇ ਜਿਹੜੇ ਇਹਦੇ ਟੱਚ 'ਚ ਸੀ ਬਾਬਾ ਬਰਜਿੰਦਰ ਸਿੰਘ ਚਰਨ ਘਾਟ ਵਾਲੇ ਜਿਹੜਾ ਇੱਥੇ ਰਾਏਕੋਟ ਵਾਲੇ ਰੋਡ ਤੇ ਨਹਿਰ ਤੇ ਹੈਗਾ ਵਾ ਸਥਾਨ ਬਾਬੇ ਦੀ ਸਰਵਿਸ ਕੀਤੀ ਆ ਟਕਾ ਕੇ ਬਲਾਤਕਾਰ ਹੋਇਆ ਉੱਥੇ ਚਾਰ ਤੇ ਕਾਰਵਾਈ ਅਸੀਂ ਕਰਾਂਗੇ ਵੱਡੇ ਲੈਵਲ ਤੇ ਬੋਲੀ ਜੀ ਇੱਕ ਇਹ ਦੱਸ ਦਿਓ ਕਿ ਕੋਈ ਬਾਬਾ ਸਾਰਾ ਕੁਝ ਮੰਨਿਆ ਵੀਡੀਓ ਰਿਕਾਰਡ ਆ ਸੰਭਾਤਾ ਕੋਈ ਸਾਥ ਨਾ ਦੇਵੇ ਬਾਬੇ ਦਾ ਹੁਣ ਅਸੀਂ ਉਹ ਵੀਡੀਓ ਕੱਲੀ ਕੱਲੀ ਅਪਲੋਡ ਕਰਾਂਗੇ ਜਿੱਥੇ ਕੁੜੀਆਂ ਨੇ ਬਿਆਨ ਦਿੱਤੇ ਆ ਕੁੜੀ ਨੇ ਬਾਬੇ ਨੇ ਸਾਹਮਣੇ ਬੈ ਕੇ ਤੇ ਬਾਬਾ ਮੰਨਿਆ ਵੀ ਇੱਕ ਇੱਕ ਕੁਆਰੀ ਕੁੜੀਆਂ ਨੂੰ ਇੱਥੇ 40-40 ਵਾਰੀ ਉਹਨਾਂ ਨੇ ਗ੍ਰਸਤ ਕੀਤਾ ਉਸ ਬਾਬੇ ਨੇ ਇੱਥੇ ਸਾਧ ਨੇ ਪੂਰਾ ਸਭ ਦੇ ਬੱਚਾ ਠੀਕ ਆ ਹੁਣ ਬੇਨਤੀ ਹੈਗੀ ਸਾਧ ਸੰਤ ਨੂੰ ਜਿੰਨੇ ਵੀ ਹੈਗੇ ਆ ਬਾਬੇ ਨੇ ਇੱਥੇ ਬੇਇੱਜ਼ਤੀ ਕੀਤੀ ਆ ਅਣਵੇਹੀਆਂ ਕੁੜੀਆਂ ਕੁਆਰੀਆਂ ਕੁੜੀਆਂ ਦੀ ਪੱਤ ਲੁੱਟ ਕੇ ਜਿਹੜਾ ਵੀ ਬਾਬਾ ਆ ਜਾਂ ਜਿਹੜਾ ਵੀ ਸਾਧ ਦੀ ਮਦਦ ਕਰੂਗਾ ਉਹ ਸਾਡਾ ਦੁਸ਼ਮਣ ਹੋਊਗਾ ਤੇ ਬਾਬੇ ਦੇ ਕਿਵੇਂ ਛੱਤਰ ਪਏ ਆ ਇਹਦੀ ਵੀਡੀਓ ਅਸੀਂ ਤੁਹਾਨੂੰ ਪੋਸਟ ਕਰਕੇ ਦੱਸ ਦਿਆਂਗੇ ਇਹ ਆ ਬਾਬਾ ਬੈਠਾ ਵਾ ਇੱਥੇ ਤੁਹਾਨੂੰ ਦਿਖਾ ਦਿੰਨੇ ਆ ਇਹ ਨਾ ਕਿ ਉਹ ਝੂਠ ਸੀ ਆ ਬਾਬਾ ਬੈਠਾ ਆ ਮੈਂ ਬੈਠਾ ਜਦੋਂ ਰਾਜੀ ਨਵੇਂ ਦੀ ਗੱਲ ਕਰਨ ਆਇਆ ਪਾਪਾ ਅੱਜ ਦੀ ਫੋਟੋ ਆ ਇਹ ਠੀਕ ਆ ਤੇ ਬਾਕੀ ਨਾਲ ਸੀਗੇ ਭਾਈ ਰਾਜੂ ਹੋਣੀ ਭਾਈ ਜਗਦੀਪ ਸਰਪੰਚ ਭਾਈ ਕੌਕਿਆ ਤੋਂ ਸਰਪੰਚ ਤੇ ਨੇੜੇ ਤੇੜੇ ਦੀ ਸੰਗਤ ਆ ਜਿਹੜੀ ਇੱਥੇ ਸਥਾਨਾਂ ਤੇ ਨੇੜੇ ਤੇੜੇ ਰਹਿੰਦੀ ਆ ਤੇ ਆਹ ਸਥਾਨ ਆ ਬਾਹਰ ਆਹ ਸਥਾਨ ਆ ਠੀਕ ਆ ਇੱਥੇ ਨਜਾਇਜ਼ ਸਬੰਧ ਬਣਾਏ ਜਾਂਦੇ ਸੀਗੇ ਸਾਰਾ ਇਹਨਾਂ ਦੇ ਲਾਮ ਲਸ਼ ਕਰਨ ਵਾਲਿਆ ਹੋਇਆ ਸੀ ਕਰਦੇ ਆ ਹੁਣ ਕਾਰਵਾਈ ਫੋਨ ਫੋਣ ਬਾਬਿਆਂ ਦੇ ਗੋਲੇ ਹੈਗੇ ਸਾਡੇ ਤੁਸੀਂ ਇਸ ਕਰਕੇ ਜਿਹੜੀ ਹੈਗੀ ਸੰਗਤ ਦੂਜੀਆਂ ਪੇਜਾਂ ਤੋਂ ਵੇਖਣਾ ਮੈਂ ਲਾਈਵ ਤੇ ਸ਼ੇਅਰ ਕਰ ਦਿਓ ਬਾਬਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ ਖਾੜਾਈ ਕੋਲੇ ਜਿਹੜਾ ਹੈਗਾ ਸਥਾਨ ਸਰਵਿਸ ਕਰਤੀ ਟਿਕਾ ਕੇ ਜਿਹੜੇ